ਆਹ ਵਧੀਆ ਨਹੀਂ ਹੈਗੀ ਚੀਜ਼।
ਆਹ ਰਬੜ ਦੀ ਹੋਈ ਹੈ ਸਾਰੀ ਰਬੜ ਦੀਆਂ ਨੇ।
ਉਹ ਸ਼ਰਟ ਮੰਗਦਾ ਬਲਜਿੰਦਰ ਕਹਿੰਦਾ ਸ਼ਰਟ ਮੰਗਦਾ।
ਸ਼ਰਟ ਦੇਖ ਲਓ ਸ਼ਰਟਾਂ ਆ ਪਈਆਂ ਨੇ ਇੱਧਰ।
ਆ ਪਈਆਂ ਤਾਂ
ਮੇਰ ਮਹਾਵੀਰ ਵਾਸਤੇ ਲੈ ਲਈਆਂ ਇਹ ਮਹਾਵੀਰ ਵਾਸਤੇ ਲਈ ਆ ਬੈਟਮੈਨ ਵਾਲੀ ਤੇ ਆਹ ਲਈ ਆ ਗੁਰਮੇਹਰ ਵਾਸਤੇ ਤੇ ਪਤਾ ਨਹੀਂ ਕੀ ਕੁਝ ਲੈ ਕੇ ਆਇਆ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਆ ਚੱਲੇ ਮੰਮੀ ਤੇ ਮਾਸੀ। ਨਾਲੇ ਇਹਨਾਂ ਨੂੰ ਜਲੰਧਰੋਂ ਬੱਸ ਚੜਾਇਆ ਆਵਾਂਗੇ ਬੱਸ ਅੱਡੇ ਤੇ ਨਾਲੇ ਦਵਾਈ ਦਵਾ ਕੇ ਮੰਮੀ ਨੂੰ ਗੋਡੇ ਦੀ ਡਾਕਟਰ ਦੇ ਕੋਲੋਂ ਛੱਡ ਦਾਂਗੇ ਕਿ ਉੱਥੇ ਬੱਸਾਂ ਬੁੱਸਾਂ ਵੀ ਨਹੀਂ ਖੜਦੀਆਂ ਹੈਗੀਆਂ। ਤੇ ਡਾਕਟਰ ਕੋਲ ਫਿਰ ਜਾਣਾ ਔਖਾ ਹੋ ਜਾਂਦਾ ਲੇਡੀਜ਼ ਨੂੰ। ਦਵਾਈ ਦਵਾ ਕੇ ਫਿਰ ਇਹਨਾਂ ਨੂੰ ਚੜਾ ਦਾਂਗੇ। ਦਵਾਈ ਤਾਂ ਪਹਿਲਾਂ ਵੀ ਗੋਡੇ ਦੀ ਖਾਂਦੇ ਆ ਉੱਥੋਂ ਤੇ ਹੁਣ ਦੇਖਦੇ ਆ ਵੀ ਅੱਜ ਕੀ ਕਹਿੰਦਾ ਉਹ।
ਐ ਭਰਾਇਆ ਮੈਂ ਰੇਤੇ ਦਾ ਉਹ
ਇਹ ਕਰਦੇ ਐਕਸੀਡੈਂਟ ਆ ਟਰੱਕ ਵੀ ਕਰਦੇ ਨੇ।
ਅੱਛਾ
ਹਾਂਜੀ।
ਇਹ ਟਿੱਪਰਾਂ ਵਾਲੇ ਭਈਏ ਜੇ ਹੁੰਦੇ ਨੇ ਇਹ ਵਧੀਆ ਨਹੀਂ ਚਲਾਉਂਦੇ।
ਸਤਿ ਸ੍ਰੀ ਅਕਾਲ ਜੀ ਹਾਂਜੀ ਅੱਜ ਅਸੀਂ ਜਾ ਰਹੇ ਹਾਂ। ਹੁਣ ਗੋਡੇ ਦੀ ਦਵਾਈ ਲਵਾਂਗੇ ਭੈਣ ਜੀ ਨਾਲ ਨੇ ਤੇ ਭੈਣ ਵੀ ਨਾਲ ਆ ਸਰੀਕਿਆਂ ਵਾਲੇ।
ਇੱਧਰ ਆਈ ਜਾਂਦਾ ਇਹ।
ਮੈਂ ਕਿਹਾ ਚੱਲ ਠੀਕ
ਕੱਲ ਸਾਡੇ ਪਿੰਡ ਨੂਰਪੁਰੇ ਮੇਰੇ ਪੇਕੇ ਐਕਸੀਡੈਂਟ ਹੋ ਗਿਆ ਤੇ ਉੱਥੇ ਮਤਲਬ ਬਹੁਤ ਭਿਆਨਕ ਐਕਸੀਡੈਂਟ ਹੋਇਆ ਵਾ।
ਤੂੰ ਆਹੀ ਗੱਲ ਲੈ ਕੇ ਲਿੱਤੀ ਹੋਈ ਤੂੰ ਕਹਿ
ਇੱਕ ਟਿੱਪਰ ਸੀਗਾ ਆ ਰਿਹਾ ਉਹ ਟਿੱਪਰ ਛੋਟੀ ਜਿਹੀ ਉਮਰ ਦਾ ਜਵਾਕ ਹੀ ਚਲਾ ਰਿਹਾ ਸੀਗਾ। ਉਹਨੇ ਉਹਨੂੰ ਨੀਂਦ ਨੂੰਦ ਆ ਗਈ ਤੇ ਉਹ ਵੱਜਿਆ ਤੇ ਦੋ ਚ ਅਹ, ਇੱਕ ਲੇਡੀਜ਼ ਸੀ ਇੱਕ
ਐਂ ਨੀ ਕਹਿੰਦੇ ਕਹਿੰਦੇ ਮੈਂ ਵੀ ਦਵਾਈ ਲੈਣੀ ਆ
ਕਹਿੰਦੇ ਚੰਗਾ ਹਸਪਤਾਲ ਹੈ।
ਹਸਬੰਡ ਵਾਈਫ ਹੀ ਸੀਗੇ ਨਾ ਹਸਬੰਡ ਵਾਈਫ ਦੋਨੇ ਜਾਣੇ
ਹਾਂ ਦੋਨਾਂ ਨੇ ਹਸਬੰਡ ਵਾਈਫ ਸੀ ਹਾਂ
ਗੱਲ ਹੀ ਹੋਈ ਤੁਸੀਂ ਵੱਧ ਬਣਾਇਆ ਕਰੋ ਸਗੋਂ
ਤੇ ਇੱਕ ਸਾਡੇ ਪਿੰਡ ਦਾ ਮੁੰਡਾ ਬਹੁਤ ਭਿਆਨਕ ਐਕਸੀਡੈਂਟ ਹੋਇਆ ਨੂਰਪੁਰੇ। ਪਰਮਾਤਮਾ ਇਹਨਾਂ ਕੰਮਾਂ ਤੋਂ ਬਚਾਈ ਰੱਖੇ ਸਾਰਿਆਂ ਦੀ ਉਮਰ ਲੰਬੀ ਹੋਵੇ।
ਕਹਿੰਦੇ ਮੈਂ
ਸੜਕਾਂ ਤੇ ਬਹੁਤ ਮਤਲਬ ਕਿ ਟ੍ਰੈਫਿਕ ਬਹੁਤ ਹੁੰਦੀ ਹੈ ਦੇਖ ਦੇਖ ਕੇ ਧਿਆਨ ਨਾਲ ਚਲਾਉਣਾ ਚਾਹੀਦਾ। ਹਾਂਜੀ ਦਵਾਈ ਅਸੀਂ ਲੈ ਲਈ ਆ ਤੇ ਡਾਕਟਰ ਨੇ ਦਵਾਈ ਘਟਾਤੀ
ਪੂਰੇ ਐਸੇ
ਇਹ ਚ ਤੇਰੇ ਵਾ
ਆ ਮੰਮੀ ਦੀ।
ਹਸਪਤਾਲ ਦਾ ਦੱਸ ਦੇ ਕਿਹੜਾ ਇਹ ਡੀਐਮਸੀ ਹਸਪੀਟਲ ਟਰੋਮਾ ਸੈਂਟਰ ਆ ਨਾ।
ਲਫਾਫੇ
ਇਹ ਉਹਦੇ ਸਾਹਮਣੇ ਆ ਆਪਣੇ ਦੂਰਦਰਸ਼ਨ ਜਲੰਧਰ ਦੇ ਸਾਹਮਣੇ ਆ ਬਿਲਕੁਲ ਸ਼੍ਰੀ ਸ਼੍ਰੀ ਊਧਮ ਸਿੰਘ ਨਗਰ।
ਦੂਰਦਰਸ਼ਨ ਜਲੰਧਰ ਦੇ ਹਾਂ ਟੀਵੀ ਸੈਂਟਰ ਕਹਿੰਦਾ ਇਹਨੂੰ ਹਾਂ ਊਧਮ ਸਿੰਘ ਨਗਰ ਹਾਂ ਡਾਕਟਰ ਵਧੀਆ ਸਿਆਣਾ
ਉਹਦੇ ਵਿੱਚ ਆ। ਤੇ ਡਾਕਟਰ ਬਹੁਤ ਵਧੀਆ ਵਾ ਸਿਆਣਾ ਵਾ ਸਮਝਦਾਰ ਵੀ ਆ।
ਆਪਾਂ ਤਾਂ YouTube ਤੇ ਦੇਖਿਆ ਸੀ ਨਾ
ਬਹੁਤ ਸਾਰੇ ਪੱਤਰਕਾਰਾਂ ਨੇ ਇਹਨਾਂ ਦੀ ਇੰਟਰਵਿਊ ਲਈ ਹੋਈ ਹੈ YouTube ਤੇ ਡਾਕਟਰ ਦੀ।
ਹੂੰ
ਤੇ ਦਵਾਈ ਉਹਨਾਂ ਨੇ ਘਟਾਤੀ ਹੁਣ।
ਇਹਦਾ ਫੋਨ ਸੀਗਾ ਦੇਖ ਲਓ
ਬਾਕੀ ਹੁਣ ਚੱਲੇ ਆ ਅਸੀਂ।
ਇਹਦੇ ਵਿੱਚ ਫੋਨ ਨਾ ਪਾਇਆ ਕਰ ਤੂੰ। ਇਹ ਤਾਂ
ਇਹਨੂੰ ਬੱਸ ਚੜਾਉਣ
ਇਹਨਾਂ ਨੂੰ ਬੱਸ ਚੜਨਾ ਮੰਮੀ ਉਹਨਾਂ ਨੇ ਬੱਸ ਤੇ ਚੜਾ ਕੇ ਫਿਰ ਅਸੀਂ ਵਾਪਸ ਜਾਵਾਂਗੇ।
ਡਿੱਗਲ ਵੀ ਸਕਦਾ
ਬੱਚੇ ਦੇ ਟਾਈਮ ਨੂੰ ਅਸੀਂ ਪਹੁੰਚ ਜਾਵਾਂਗੇ।
ਇੱਥੇ ਦੇਖ ਲਓ ਜੇ ਕੋਈ ਮਾਲ ਮਾਲ ਹੋਵੇ
ਇੰਨੀ ਜ਼ਿਆਦਾ ਧੁੱਪ ਤੇਜ਼ ਆ ਇੰਨੀ ਗਰਮੀ ਆ ਝਾਕ ਨਹੀਂ ਹੁੰਦਾ। ਮੈਂ ਕਹਿੰਦੀ ਜੂ- ਜੂ- ਜੂਨ ਚ ਕੀ ਕਰਾਂਗੇ ਮਈ ਜੂਨ ਚ?
ਮਈ ਜੂਨ ਚ ਵੀ ਆਈ ਜੀ ਰੋ ਰੋ ਕੇ ਲੰਘਦਾ ਆਪਣਾ ਸਮਾਂ।
ਚਲ ਠੀਕ ਆ। ਹੋਰ ਮੰਮੀ?
ਜਾਵਾਂਗੇ ਆਵਾਂਗੇ ਨਹੀਂ ਕਿਤੇ ਕੋਈ ਦੂਰ ਕਰਾਂਗੇ ਘਰੇ ਰਹਾਂਗੇ ਘਰੇ ਰਹੋ ਅਣਸਰ ਦਿਨ ਜਾਓ ਸਵੇਰੇ ਸ਼ਾਮ ਨੂੰ ਮਿਲ ਲਓ ਬਸ
ਹੋਰ ਤਾਂ ਠੀਕ ਹੈ ਇੱਥੇ ਮਾਲ ਦੇਖ ਲਿਓ ਫਤਿਹ ਵੀਰ ਨੂੰ ਲੈ ਲਾਂਗੇ ਇੱਕ ਸੂਟ।
ਮਾਸੀ ਕਹਿੰਦੀ ਵਾਲੇ ਦਾ ਦੇਖ ਲਓ ਸੂਟ ਲੈ ਲੈ ਫਤਿਹ ਵੀਰ ਨੂੰ।
ਆਹੋ ਇੱਥੇ ਰਾਹ ਚ ਆਊਗਾ ਕੋਈ ਦੇਖ ਲੈਂਦੇ ਹੈਗੇ ਉਧਰ ਹੀ ਜਾਣਾ ਪਰ ਰਾਹ ਚ ਆਊਗਾ ਜੀ
ਇੰਚੀ ਟੇਪ ਹੋਊਗਾ ਬਲਜਿੰਦਰ ਉਹਨਾਂ ਕੋਲੇ।
ਪਤਾ ਨਹੀਂ ਮਾਸੀ ਹੁਣ ਮਾਸੀ
ਤੇ ਤਾਂ ਹੁਣ ਲੈ ਲਾਂਗੇ ਦਸਾਂ ਦਾ।
ਹਾਂ, ਰਾਹ ਚ ਆਊਗਾ ਜੀ।
ਹਾਂਜੀ ਹੁਣ ਮਾਸੀ ਨੇ ਪੋਤੇ ਵਾਸਤੇ ਲੈਣੇ ਆ ਕੱਪੜੇ ਤੇ ਇਹਨਾਂ ਨੇ ਜਾਣਾ ਵਾ ਉਹ ਕੈਨੇਡਾ ਜਾਣਾ ਉਹਨਾਂ ਨੇ ਬੇਟਾ ਤੇ ਬਹੂ ਕੋਲੇ ਤੇ ਪੋਤੇ ਵਾਸਤੇ ਇਹਨਾਂ ਨੇ ਲੈਣੇ ਕੱਪੜੇ।
ਲਵਾਂਗੇ ਕਿੱਥੋਂ ਕਿਤੇ ਦੁਕਾਨ ਦੇ ਨਾਲ ਹੋਊ ਤਾਂ ਹੀ ਆ ਬਲਜਿੰਦਰ ਕਹਿੰਦਾ ਪੂਰਾ ਪੂਰਾ ਹੀ ਨਹੀਂ ਮੰਮੀ ਫਿਰ ਵੱਡੇ ਦਾ ਨਹੀਂ ਕੋਈ ਫਾਇਦਾ ਹੈਗਾ ਮੁੰਡਾ ਪਾਵੇ ਜਵਾਕ।
ਮਾਲ ਦੇ ਵਿੱਚੋਂ। ਜੇ ਨੇੜੇ ਹੋਇਆ ਤੇ ਦਵਾ ਦਾਂਗੇ ਇਹਨਾਂ ਨੂੰ। ਲਓ ਜੀ, ਹੁਣ ਅਸੀਂ ਆ ਗਏ ਇੱਥੇ ਮਾਲ ਦੇ ਵਿੱਚ, ਮੈਕਸ ਦੇ ਵਿੱਚ ਜੇ ਟ੍ਰੈਂਡਸ ਵੀ ਆ। ਤੇ ਮਾਸੀ ਨੇ ਲੈਣਾ ਆਪਦੇ ਪੋਤੇ ਵਾਸਤੇ। ਸਾਰੇ ਉਤਰ ਗਏ। ਧੁੱਪ ਬਹੁਤ ਜ਼ਿਆਦੇ ਆ ਪਰ। ਮਾਸੀ ਨੇ ਜਾਣਾ 20 ਮਈ ਤੱਕ ਜਾਣਾ ਮਾਸੀ ਨੇ।
ਇੱਧਰ ਗੱਲ ਤਾਂ ਇੱਕੋ ਹੀ ਇੱਧਰ ਮਰਜ਼ੀ ਲਾ ਲਓ।
ਕੀ ਕਹਿੰਦੇ
ਉਧਰ ਲਾ ਦੋ ਕਹਿੰਦੇ।
ਕੋਈ ਨਹੀਂ ਆਹ ਟਾਈਮ ਲਾ ਉਹ ਝੋਲਾ ਦੋਨੇ ਪਾਸੇ ਫਸਾ ਰੱਖਿਆ ਤੁਸੀਂ।
ਆਏ ਪਤਾ ਨਹੀਂ ਸੀਗਾ ਵੀ ਆਪਾਂ ਇੰਨੀ ਤਰੀਕ ਕਰਾਂਗੇ।
ਚਲੋ, ਉਧਰ ਜਾਣਾ ਕਿੱਧਰ ਜਾਣਾ?
ਚਲੋ ਕਰ ਪਹਿਲਾਂ ਇੱਧਰ ਹੀ ਦੇਖ ਲਓ ਆਜੋ ਇੱਥੇ ਆਜੋ ਇੱਥੇ ਚੱਲਦੇ ਪਹਿਲਾਂ।
ਇੱਧਰ ਦੇਖ ਲਓ।
ਹਾਂਜੀ ਹਾਂਜੀ। ਚਲੋ ਚਲੋ ਆਜੋ। ਚਲੋ ਭੱਜ ਕੇ। ਆਜੋ ਭੱਜ ਕੇ ਪਹਿਲਾਂ ਉਹ ਦੇਖ ਲਈਏ ਆਪਾਂ। ਹੂੰ?
ਕੀ
ਪਹਿਲਾਂ ਕੱਪੜੇ ਵੇਖ ਲਓ ਪੋਤੇ ਦੇ।
ਕਿੱਥੇ ਨੇ ਇੱਥੇ ਦੇ
ਅੱਗੇ ਮੈਂ 1100 ਦਾ ਲਿਆ ਸੀ ਬਹੁਤ ਚਿਰ ਚੱਲੇ
ਆ 2000 ਦੇ
2000 ਆਫ
ਤੁਸੀਂ ਆਫ 2000 ਆਫ ਆ।
ਹੂੰ।
ਕਿੰਨੇ ਦਾ ਫਿਰ ਇਹ?
ਪਤਾ ਨਹੀਂ ਕਿੰਨੇ ਦੇ ਹੋਣਗੇ ਦੇਖੋ ਚੈੱਕ ਕਰੋ।
2000 ਤਾਂ ਹਾਂ ਉੱਪਰ ਲਿਖਿਆ ਹੈ 2000 ਤੋਂ ਆਫ ਆ
ਆਹ ਦੇ ਆਹ ਦੇ ਇੱਥੇ ਲਿਖਿਆ ਹੈ।
ਉਧਰੋਂ ਪਤਾ ਲੱਗ ਜੂ।
ਮਾਸੀ। 2000 ਤੋਂ ਆਫ ਆ। ਇਹ ਤਾਂ 1299 ਦੇ ਆ ਹਜ਼ਾਰ ਹਜ਼ਾਰ ਦੇ ਆ।
ਆਹ ਦੇ 2000 ਆਹਾ
ਹੂੰ। ਉਹ ਤਾਂ ਤੁਹਾਡੇ ਹੋਣਗੇ ਕੱਪੜੇ।
ਉਹ ਸ਼ਰਟ ਮੰਗਦਾ ਬਲਜਿੰਦਰ ਕਹਿੰਦਾ ਸ਼ਰਟ ਮੰਗਦਾ।
ਸ਼ਰਟ ਦੇਖ ਲਓ ਸ਼ਰਟਾਂ ਆ ਪਈਆਂ ਨੇ ਇੱਧਰ।
ਆ ਪਈਆਂ ਇੱਧਰ ਸ਼ਰਟ।
ਆਹ ਦੇਖੋ ਇੱਧਰ।
ਹਾਂ ਮੈਨੂੰ ਇਹ ਜਿਹੀਆਂ ਸੋਹਣੀਆਂ ਲੱਗਦੀਆਂ ਦੇਖ ਆਹ ਟੀ ਸ਼ਰਟ ਕਿੰਨੀ ਸੋਹਣੀ ਆ ਚਲ ਮੈਂ ਆਪਦੀ ਮਰਜ਼ੀ ਨਾਲ ਇੱਕ ਲੈ ਦੂੰ ਉਹਨੂੰ ਇਹ।
ਆਹ ਬਹੁਤ ਸੋਹਣੀਆਂ ਡਿਜ਼ਾਈਨ ਜੇਬ ਤੇ।
ਜਿਹੀ ਉਹ ਤਾਂ ਇੱਕ ਨਹੀਂ ਕਰਦੇ ਰਹਿੰਦੇ। ਆ ਸ਼ਰਟਾਂ ਹੀ ਸ਼ਰਟਾਂ ਨੂੰ ਚਾਹੀਦੀਆਂ। ਬਲਜਿੰਦਰ ਦਾ ਵੀ ਇੱਥੇ ਵੀ ਸੋਹਣੀ ਲੈ ਲਵੇ ਉਹਨੂੰ ਕਿੱਥੇ ਸ਼ਰਟਾਂ ਆ ਨਹੀਂ?
ਆ ਲੈ ਲਈਏ ਆਪਾਂ ਹੈ?
ਹੂੰ।
ਨਿਆਣਿਆਂ ਨੂੰ।
ਦੇਖ ਲਾਂਗੇ ਦੇਖਦੇ ਆ
ਆਹ ਆਹ ਅੱਠ ਅੱਠ ਨੌ ਸਾਲ ਦੇ ਨੇ ਕ- ਕਮਲ
ਆਹ ਦੇਖੋ ਉਮਰ ਲਿਖੀ ਹੋਊਗੀ ਇੱਥੇ।
ਜਿਹੜਾ ਹੁਣ ਛੁੱਟੀ
ਇੱਥੇ ਲਿਖੀ ਹੁੰਦੀ ਆ ਉਮਰ ਇਹ ਇਹ ਤਾਂ 11 ਤੋਂ 12 ਸਾਲ ਆ ਇਹ ਵੱਡੀ ਉਮਰ ਆ ਇਹ।
ਇਹ ਫਿਰ ਵੱਡੀ ਆ। ਅੱਠ ਸਾਲ
ਹਾਂ ਘੱਟ ਦੇ ਵੀ ਹੋਣਗੇ ਇਹਨਾਂ 'ਚ ਘੱਟ ਵੀ ਹੋਣਗੇ। ਆਹ ਸੀ 8 9 ਤੋਂ 10 ਸਾਲ ਆਹ ਸੀ। ਆਹ 9 ਤੋਂ 10 ਸਾਲ ਇਹ 'ਚ 8 ਤੋਂ 9 ਵੀ ਇਹ 'ਚ ਹੀ ਹੋਣਗੇ।
ਨਾ ਨੌ ਤੋਂ ਤਾਂ
ਸਾਰੀ ਰੇਂਜ ਹੀ ਹੁੰਦੀ ਆ ਇਹ ਪੂਰੀ ਘਟਦਿਆਂ ਤੋਂ ਵੱਧਦੇ ਜਾਂਦੇ ਆ।
ਅੱਛਾ। ਆਹ ਹੋ ਸਕਦੇ ਆ ਮੈਨੂੰ ਲੱਗਦਾ ਸ਼ਾਇਦ।
8-9 ਸਾਲ ਦੀ ਹੈ ਮੈਨੂੰ ਲੱਗਦਾ
ਆਹ ਦੇਖ ਲਓ ਤੁਸੀਂ।
ਮੈਂ ਤਾਂ ਜ਼ਿਆਦੇ ਵੱਡੇ ਦੇ
ਆ ਵੀ 8-9 ਸ਼ਰਟਾਂ ਨੇ ਨਾ। ਉੱਪਰ ਲਿਖਿਆ ਹੋਊ।
ਆਹ ਬਹੁਤ ਸੋਹਣਾ ਰੰਗ ਆ।
ਆਹ ਹਾਂ
ਵੱਡੇ ਦੇ
ਬੜਾ ਸੋਹਣਾ।
ਹਾਂ।
ਹਾਂ।
ਮੈਂ ਤਾਂ ਹੀ ਤਾਂ ਕਹਿੰਦੀ ਆ ਵੀ ਵੇਖ ਤਾਂ ਲਵੋ ਦੇਖੋ।
ਉਮਰ ਦੇਖਦੇ ਆ ਇੱਕ ਮਿੰਟ।
ਗਰਮੀ ਚ ਪਹਿਨਣਗੀਆਂ
ਉਮਰ ਇੱਥੇ ਦੇਖਦੇ ਨਾ ਆਪਾਂ ਆਹ ਦੇਖੋ ਫੜ ਜਾ
ਦੇਖ ਲਓ ਦੇਖ ਲਓ
ਆਹ ਸੀ ਲਓ 8-9 ਸਾਲ।
ਦਿਖਾਈ ਪਰ ਹੀ ਮੈਂ ਮਾੜਾ ਜਿਹਾ ਦੇਖਾਂ ਕਿਹੜੀ ਕੰਨੀ ਆ ਤੂੰ।
ਹਾਂ 8 ਤੋਂ 9 ਸਾਲ ਇਹ ਆ ਜਾਊਗਾ।
ਪਤਾ ਨਹੀਂ
ਸ਼ਰਟਾਂ ਹੈ ਫਿਰ ਐਂ ਰੰਗ ਵੀ ਮੈਲ
ਲੰਬਾਈ ਕਿੰਨੀ ਆ ਸ਼ਰਟ ਦੀ ਲੰਬਾਈ ਨਹੀਂ ਪਤਾ
ਤਾਂ ਵੱਡਾ ਵੀ ਹੋਊਗਾ।
ਲੰਬਾਈ ਪਤਾ 19 ਆ।
ਨਹੀਂ ਆਪਾਂ ਪੁੱਛ ਲੈਂਦੇ ਇੰਚ ਟੇਪ ਜੇ
ਲੰਬਾ ਨਹੀਂ ਹੈ
ਹਾਂ
ਇਹ ਨਾਪ ਦੀਆਂ ਪਾਉਂਦੇ ਆ ਵੱਡੀਆਂ ਨਹੀਂ ਪਾਉਂਦੇ ਵੱਡੀਆਂ ਨਹੀਂ ਪਾਉਂਦੇ ਨਾਪ ਦੀਆਂ ਹੀ ਪਾਉਂਦਾ ਮੁੰਡਾ।
ਹੋਇਆ ਇਹਨਾਂ ਕੋਲ ਇਹਨਾਂ ਤੋਂ ਪੁੱਛ ਲੈਂਦੇ ਆਪਾਂ ਮੈਂ ਤਾਂ ਪੁੱਛ ਕੇ ਆਉਣਾ ਹੈ ਇੰਚ ਟੇਪ ਜੇ ਹੋਇਆ।
ਨਹੀਂ
ਉਹ ਬਲਜਿੰਦਰ
ਇੰਚੀ ਟੇਪ ਤਾਂ ਚਾਹੀਦਾ
ਵੀ ਮੁੰਡਾ ਏਡੂ ਵੱਡਾ ਨਹੀਂ ਹੈ
ਇਹ ਇਦੂ ਵੱਡੀਆਂ ਮੈਂ
ਹਾਂਜੀ ਮੁੰਡਾ ਤਾਂ ਇਹ ਦੇਖੀ
ਲੰਬਾ ਉੱਚਾ ਉਹਦਾ ਬਾਪ ਲੰਬਾ
8 ਸਾਲ ਦਾ ਹੀ ਆ
ਬਲਜੀਤ ਇਹ ਇਹ ਛੋਟਾ ਹੀ ਛੋਟਾ ਹੀ ਲੱਗਦੀ ਹੈ ਤਾਂ।
ਐਂਚੀ ਟੇਪ ਲੈਣ ਗਿਆ ਕੰਮ ਫਿਰ ਉਹ ਲੈ ਲਓ।
ਪਤਾ ਨੀ, ਹਾਂ ਇੰਚੀ 19 ਕਿਹਾ ਬਲਜਿੰਦਰ ਨੇ ਤਾਂ।
11 ਕੁ ਸਾਲ ਦੇ ਦੀ ਲੈ ਲਓ।
ਨਾ ਫਿਰ ਆਪਾਂ ਅੰਦਾਜ਼ੇ ਨਾਲ ਕਨਾ ਬਲਜਿੰਦਰ ਕਹਿੰਦਾ ਮੰਮੀ ਆਵੇ ਨਾਪ ਉਹਦੇ।
19 ਨੰਬਰ
ਅੰਦਾਜ਼ੇ ਮੁਤਾਬਕ ਨਾ ਲਈ ਕਹਿੰਦਾ ਇੰਨਾ ਇੰਚੀ ਟੇਪ ਨਾਲ ਨਾਪ ਕੇ ਲਈ। ਉਹਨਾਂ ਨੇ ਮੈਨੂੰ ਪੂਰਾ ਪ੍ਰੋਪਰ ਨਾਪ ਐਡੀ।
ਆ ਤਾਂ ਆਇਆ ਨਹੀਂ ਮਾਸੀ ਨਹੀਂ ਆਇਆ ਨਹੀਂ ਇਹ ਜੀ ਐਡੀ ਤਾਂ ਆਇਆ ਨਹੀਂ ਆ। ਹਾਂ। ਮੈਂ ਤੈਨੂੰ ਨੰਬਰ ਪੁੱਛਣਾ ਸੀ ਇੰਚ ਨਹੀਂ ਪੁੱਛਣੇ ਸੀਗੇ।
ਉਹਨਾਂ ਨੇ ਦੱਸਿਆ ਹੀ ਇੰਚ ਵਾ। ਨੰਬਰ ਹੁੰਦਾ ਐਕਸਲ ਜਾਂ ਐਕਸਲ ਤੇ ਹੁੰਦਾ ਜੇ ਆਪ ਕੇ ਲੈਂਦੇ ਆ ਉੱਥੋਂ।
ਹਾਂ।
ਕੀ ਪਤਾ ਹੁਣ ਕੀ ਕਰਨਗੇ ਕੀ ਨਾ ਕਰਨਗੇ ਆ ਵੀ ਖੁੱਲੇ ਕੀਤੇ ਰਾਤ ਅੱਗੇ ਦੇਖਦੇ ਆ ਇੱਕ
ਤਾਂ ਵੱਡੀਆਂ ਨੇ।
ਹੂੰ
ਲੈਣੀ ਫਿਰ ਉਹਨੂੰ ਜ਼ਰੂਰ ਲੈਣੀ ਆ ਇੱਕ ਆ ਚਿੱਟੀ ਚੀਜ਼ ਦਾ ਚਿੱਟੀ ਤਾਂ ਮੈਂ ਲੈਣੀ ਲੈਣੀ ਆ ਖੁੱਲੀ ਡੁੱਲੀ ਆ ਉਹਦੇ ਐ ਨਾ
ਇਹ ਅਮ, ਸਮਾਈ ਹੋਰ ਤਰ੍ਹਾਂ ਇਹਦੀ ਹੈ ਨਾ ਪੀੜੀ ਜੀ।
ਸੋਹਣੀ ਆ। ਹੂੰ।
ਕਹਿੰਦੇ ਹੈ ਨਹੀਂ ਇੰਚ ਦੇ
ਆ ਜਾਣੀ ਆ ਉਹ ਉਹ ਲਾ ਲਓ
ਤੇ ਜੇ ਨਾ ਹੀ ਆਇਆ
ਜੇ ਉਮਰ ਲਿਖੀ ਆ ਉਹੀ ਹੋਈ ਸਹੀ ਆਊ
ਉਮਰ ਤਾਂ
ਹਾਂ ਉਮਰ ਲਿਖੀ ਤਾਂ ਫਿਰ ਸਾਈਜ਼ ਸਹੀ ਆ।
ਉਮਰ ਤਾਂ ਹੀ ਲਿਖੀ ਹੁੰਦੀ ਉਹਨਾਂ ਨੇ।
ਉਮਰ ਤਾਂ ਹੀ ਲਿਖੀ ਉਹਨਾਂ ਨੇ 8 ਤੋਂ ਲੈ ਕੇ 16
ਮਾਸੀ।
ਅੱਗੇ ਬਲਜਿੰਦਰ ਹੋਣੀ ਉੱਥੇ ਆਈ ਲੈਂਦੇ ਆ।
ਸਾਲ ਆਹ 8 ਤੋਂ 16 ਸਾਲ ਦੇ ਬੱਚਿਆਂ ਦੇ ਆ ਇਹ ਸਾਰੇ
ਮਾਸੀ ਮਾਸੀ ਜਿਹੜੇ ਹੁਣ ਮਹਾਵੀਰ ਵਾਸਤੇ ਗੁਰਮੇਹਰ ਵਾਸਤੇ
ਆਹਾ
8 ਤੋਂ ਸ਼ੁਰੂ ਹੋ ਗਏ 16 ਤੱਕ ਜਾਣਗੇ ਉਹ ਆ ਜਾਂਦੇ
ਲੈਨੇ ਆ ਮਹਾਵੀਰ ਦੀ 12 13 ਸਾਲ ਲਿਖਿਆ ਹੁੰਦਾ ਉਹੀ ਹੁੰਦੀ ਆ ਉਹਦੇ।
ਅੱਛਾ
ਉਹਨਾਂ ਦੇ
ਹਾਂ ਗੁਰਮੇਹਰ ਦੇ 14 15 ਲਿਖਿਆ ਹੁੰਦਾ ਉਹਦੇ ਉਹੀ ਹੁੰਦੀ ਹੈ
ਚਲੋ ਚਲੋ ਫਿਰ ਦੇਖੋ ਇੱਥੇ 8-9 ਸਾਲ ਦੇ ਬੱਚੇ ਦੀ ਦੇਖੋ
ਘਰੋਂ ਲੈ ਆਉਣਾ ਸੀ ਚੱਕ ਕੇ।
ਕੀ?
ਇੰਚੀ ਟੇਪ।
ਸ਼ਰਟ
ਘਰੋਂ ਹਾਂ ਨਹੀਂ ਘਰੋਂ ਹੀ ਚੱਕ ਲਿਆਂਦੇ ਲੈ ਘਰੋਂ ਨਹੀਂ ਖਿਆਲ ਕੀਤਾ।
ਨਹੀਂ
ਘਰੇ ਪਿਆ ਆਪਣੇ।
ਬਾਹਰ ਦੁਕਾਨ ਤੇ ਦੇਖ ਆਉਣੇ ਆ।
ਹੁਣ ਲੈ ਆਉਣੀ ਆ ਨਾ
ਬਾਹਰ ਦੁਕਾਨ ਹੈਗੀ ਆ ਕੋਈ ਮਾੜੀ? ਕਮੀਜ਼ ਦੀ ਲੰਬਾਈ 19 ਜਾਂ 18.5 ਹੋ ਗਈ ਸ਼ਰਟ ਦੀ ਲੰਬਾਈ। 19 ਜਾਂ 18.5 ਜਾਂ 19 ਹੋਵੇ ਬਸ
ਲੰਬਾਈ ਕਿੱਥੇ ਸ਼ਰਟ ਕੱਢੋ ਉਹਨੂੰ ਕੱਢੋ ਕਿਹੜੀ ਸ਼ਰਟ ਸੀ? ਆਹ ਸੀ
ਸਾਈਜ਼ ਲਿਖੀ ਫਿਰਦੇ ਨੇ।
ਲਿਖਾਏ ਆ ਮੁੰਡੇ ਨੇ।
ਹਾਂ ਆਹ
ਉਹਨੇ ਥੋੜੀ ਜਿਹੀ ਵੱਡੀ ਬਣਾ ਹੋਵੇ ਥੋੜੀ ਜਿਹੀ ਖੁੱਲੀ ਬਣਾ ਹੋਵੇ।
ਉਹਦੀ ਮੈਂ ਬਾਂਹ ਜੀ ਖੋਲੀ ਸੀ ਉਹਦੀ ਮੈਂ ਇਹਦਾ ਨਾਂ ਦਾ ਉਹਦੀ ਬਾਂਹ ਖੋਲੀ ਸੀ ਮੈਂ ਉਹ ਕਿੱਥੇ ਰੱਖਦੇ ਸੀ
ਹਾਂ 9 10 ਨਹੀਂ। ਆਹ ਦੇ ਇੱਥੇ ਹੀ ਪਿਆ ਸੀ। ਆਹ ਦੇ ਆਹ ਨਾ ਹੋਵੇ। ਆਹ ਵਾ ਆਹ ਦੇ 8 9 ਸਾਲਾਂ ਦੇ।
ਆਹੋ ਆਹੀ ਹੈ ਆਹੀ ਹੈ।
ਆਹ ਦੇਖੋ 8 9 ਸਾਲ।
ਚਲੋ ਲੰਬਾਈ ਕਿੰਨੀ ਚਾਹੀਦੀ ਹੈ?
ਲੰਬਾਈ 19
ਉਹੀ ਲੈ ਲਾ। ਨਾਲ ਇੱਕ ਹੋਊ, ਦੋ ਥੋੜੀ।
ਆਉਣ ਜਾਣ ਨੂੰ ਤਾਂ ਆਹ ਲੈ ਲੈ ਇੱਕ ਨੂੰ ਛੁੱਟੀਆਂ 'ਚ।
55 ਸੈਂਟੀਮੀਟਰ ਇਹ ਇੰਚ ਬਣਿਆ ਹੋਇਆ
ਅਸੀਂ ਬਚਾਨੇ ਉਹ ਉਹਦੇ ਵਿੱਚ।
ਇੰਚ ਵਾਲੀ
ਉਹ ਹੁਣ ਆ- ਆਏ ਆਉਣਗੇ ਫਿਰ।
ਨਾਲ ਹੀ ਲਿਆਉਣਾ ਸੀ ਇੰਚ ਟੇਪ।
ਮਿਲਦੇ ਨੇ।
ਤੇ ਤੇ ਯਾਦ ਹੀ ਨਹੀਂ ਕੀਤਾ ਘਰੋਂ ਮੈਂ ਕਿਹਾ ਪੱਪੀ ਨੂੰ ਮੈਂ ਨਾ ਆਈ ਪੱਪੀ ਨੂੰ ਕਿ
ਮਿਲਣਗੇ ਕਾਹਦੇ
ਫੋਨ 'ਚ ਦੇਖਦੇ ਹੋ।
ਮੈਂ ਪੱਪੀ ਨੂੰ ਆਈ ਵੀ ਕਿਹਾ ਮੈਂ ਕਿਹਾ ਪੱਪੀ ਉਹ ਇੰਚੀਟੇਪ ਹੋਊਗਾ ਦੁਕਾਨ ਤੇ ਪੱਪੀ ਕਹਿੰਦੀ ਹੋਊਗਾ ਨਹੀਂ ਦੁਕਾਨ ਤੋਂ ਲੈ ਲਾਂਗੇ ਫੇਰ ਨਹੀਂ ਅਕਲ ਕੀਤੀ।
ਦੇਖ ਲੈ ਵੀ ਘਰੋਂ ਚੱਕ ਲਈਏ।
ਦਿਮਾਗ ਡੈਡ ਡੈਡ ਨੇ ਜੀ।
ਮਾਂ ਤਾਂ ਹੈ ਨੀ ਗੇ।
ਜਮਾ ਡੈੱਡ ਹੋ ਗਏ।
ਇਹ ਸੋਹਣੀ ਆ। ਅਸੀਂ ਲਿਆਏ ਅਸੀਂ ਇੰਚ ਟੇਪ ਲੈ ਕੇ ਨਹੀਂ ਆਏ ਬਾਹਰੋਂ ਉਹਨਾਂ ਨੇ ਲਿਖਾਤਾ ਸੀਗਾ ਵੀ ਲੰਬਾਈ ਤੇ ਚੌੜਾਈ ਲਿਖਾਤੀ ਸੀਗੀ। ਇੰਚ ਟੇਪ ਘਰੋਂ ਲਿਆਉਣਾ ਭੁੱਲ ਗਈ। ਆਏਂ ਔਖਾ ਹੋ ਜਾਂਦਾ।
ਨਾ ਇਹਨਾਂ ਕੋਲ ਚਾਹੀਦਾ ਹੋਊ ਵੈਸੇ ਹਨਾ।
ਬਸ ਤੁਹਾਨੂੰ ਨੰਬਰ ਦੇਖ ਕੇ ਲੈ ਜਾਣਾ ਜੇ ਲੈਣੀ ਹੋਈ। ਪੰਦਰਾਂ ਸੋਲਾਂ ਸਾਲ ਦੀ ਗੁਰਮੇਹਰ ਦੀ ਲਈ ਹੋਈ।
ਆਹ ਨੀ ਆਹ ਨੀ ਸੋਹਣੀ ਆਹ ਨੀ ਸੋਹਣੀ।
8 ਤੋਂ 9 ਸਾਲ ਆ ਸੀਗੀ। ਐ ਸੀ ਆ ਸੀ 8 ਤੋਂ 9 ਸਾਲ।
ਹਾਂ
ਮਾਸੀ ਕੀ ਦੇਖਦੀ ਹੋ?
ਹੂੰ 8 ਤੋਂ 9 ਲੰਬਾਈ ਕਿੰਨੀ ਚਾਹੀਦੀ ਆ?
ਯਾਦ ਵਿੱਚ ਤਾਂ ਦੀਪਿਕਾ ਦਾ ਆਇਆ ਸੀ ਉਦੋਂ ਮਗਰੋਂ ਨਹੀਂ ਆਇਆ ਹਾਂ ਹਾਂ ਠੀਕ ਆ
25 25
25 25 25
ਹੈ 25 ਲਵਾਈ ਆ ਤੇ 24 ਉਹਦਾ ਲੱਕ ਵਾ ਲੱਕ ਮਿਣ ਲਓ 24 ਕਹਿੰਦੇ ਦੇਖੋ ਤਾਂ ਲੱਕ।
ਬਲਜਿੰਦਰ ਇੱਕ ਜਾਣੇ ਨੂੰ ਆਹ ਸ਼ਰਟ ਲੈ ਲਾ।
ਗੰਦੀ
ਚਿੱਟੀਆਂ।
ਤੇ ਆਉਣ ਜਾਣ ਨੂੰ ਨਾ ਆਹ ਇੱਕ ਨੂੰ ਤੇ ਇੱਕ ਨੂੰ ਟੀ ਸ਼ਰਟ ਆਉਣ ਜਾਣ ਨੂੰ ਸੋਹਣੀ ਲੱਗਦੀ ਟੀ ਸ਼ਰਟ
ਆ ਫਿੱਕੀਆਂ ਜੀਆਂ। ਇੱਕ ਨੂੰ ਹੋਰ ਲਈ ਜਾਵੇ।
ਅਗਰ ਮੇਰ ਮਹਾਵੀਰ ਵਾਸਤੇ ਲੈ ਲਈ ਆ। ਇਹ ਮਹਾਵੀਰ ਵਾਸਤੇ ਲਈ ਆ ਬੈਟਮੈਨ ਵਾਲੀ। ਤੇ ਆਹ ਲਈ ਆ ਗੁਰਮੇਹਰ ਵਾਸਤੇ ਇਹਤੇ ਪਤਾ ਨਹੀਂ ਕੀ ਕੁਝ ਲਿਖਿਆ ਹੋਇਆ। ਸਿੱਧੀ ਕਿੱਧਰੋਂ ਇੱਧਰ ਹੀ ਆ ਨਾ। ਇਹ ਉਹਦੇ ਵਾਸਤੇ ਲਈ ਹੈਗੀ।
ਮੰਗਦੇ ਸੀ ਇਹੋ ਜਿਹੀਆਂ ਉਹ।
ਬਲੈਕ ਮੰਗਦੇ ਸੀ ਬਲੈਕ ਕਲਰ ਚ ਉਹ। ਚਾਅ ਪੂਰੇ ਹੋ ਜੂ ਉਹਨਾਂ ਦੇ। ਹੂੰ। ਉਹ ਮਾਸੀ ਨੂੰ ਵੀ ਫਿੱਟ ਆ ਗਏ ਕੱਪੜੇ ਬਸ ਤਿਆਰੀ ਹੀ ਆ।
ਇੰਚ ਟੇਪ ਮਿਲ ਗਿਆ।
ਇੰਚ ਟੇਪ ਮਿਲ ਗਿਆ ਹੁਣ ਹਾਂ ਮਿਲੇ ਗਏ ਕੱਪੜੇ ਸਾਈਜ਼ ਦੇ ਮਿਲ ਗਏ ਚੱਲ ਬੱਚਿਆਂ ਦੇ। ਐਂ ਨਾ ਫਿਰ ਐਂ ਆ ਵੀ ਚੀਜ਼ ਕੰਮ ਵੀ ਨੀ ਨਾ ਆਉਂਦੀ ਜੇ ਉੱਚੀ ਨੀਵੀਂ ਰਹਿ ਜੇ। ਚੀਜ਼ ਕੰਮ ਵੀ ਨਹੀਂ ਆਉਂਦੀ ਫਿਰ। ਦੂਰ ਵੀ ਲੈ ਕੇ ਜਾਣੀ ਐਡੀ ਹੈ ਨਾ। ਤੇ ਜਾ ਕੇ ਮੇਚ ਨਾ ਆਵੇ ਜਵਾਕ ਦੇ ਔਖਾ ਹੋ ਜਾਂਦਾ ਘਰੇ ਤਾਂ ਦੇਖੋ।
ਹਾਂ। ਤੁਸੀਂ ਬਿੱਲ ਬਿੱਲ ਕਰਾ ਲਓ ਆਪਣਾ ਤਾਂ।
ਘੜੀ ਤਾਂ ਲੈ ਆਪਾਂ ਕਰਾਉਂਦੇ ਆ।
ਆਪਣਾ ਬਿੱਲ ਕਰਾ ਲਓ।
ਫਿਰ ਆਪਣਾ ਕਿੱਧਰ ਹੋਊ?
ਕਰਾ ਲਓ।
ਇੱਥੇ ਨਹੀਂ ਲਿਖਿਆ ਹੋਇਆ ਸੀ ਦੋ ਖਰੀਦੋ ਇੱਕ ਵਾਧੂ ਵੀ।
ਖੁਸ਼ ਰਹੇ ਵਾਹਿਗੁਰੂ
ਲਓ ਜੀ ਅਸੀਂ ਇੱਥੇ ਬਹਿ ਗਏ ਚੱਪਲਾਂ ਦੇ ਸਿਰਹਾਣੇ ਜੁੱਤੀਆਂ ਦੇ ਸਿਰਹਾਣੇ ਦੇਖ ਦੇਖ ਮਨ ਤਰਸੀ ਜਾਂਦਾ ਪਰ ਲੈਣੀਆਂ ਅਸੀਂ ਹੈ ਨਹੀਂ ਗੀਆਂ। ਤੇ ਉਹ ਗਏ ਉੱਤੇ ਬਿਲਿੰਗ ਕਰਾਉਣ। ਮਾਸੀ ਨੇ ਲੈ ਲਿਆ ਸੂਟ ਪੋਤੇ ਵਾਸਤੇ ਤੇ ਅਸੀਂ ਲੈ ਲਈਆਂ ਦੋ ਟੀ-ਸ਼ਰਟਾਂ ਮਹਾਵੀਰ ਤੇ ਗੁਰਮੇਹਰ ਵਾਸਤੇ। ਉਹ ਉੱਪਰ ਗਏ ਨੇ, ਨੀਚੇ ਨਹੀਂ ਹੋ ਰਿਹਾ ਉੱਤੇ ਹੋ ਰਿਹਾ ਬਿੱਲ। ਅਸੀਂ ਇੱਥੇ ਵੇਟ ਕਰ ਰਹੇ ਹਾਂ। ਆ ਬੀਬੀਆਂ ਭੈਣਾਂ ਜੁੱਤੀਆਂ ਦੇ ਸਿਰਹਾਣੇ ਬਹਿ ਗਈਆਂ ਜੁੱਤੀਆਂ ਦੇਖੀ ਜਾਂਦੀਆਂ ਨੇ।
ਸੋਹਣੀਆਂ ਨੇ ਜੁੱਤੀਆਂ।
ਆ ਦੇਖੋ ਟਾਈਮ ਪਾਸ ਕਰ ਰਹੀਆਂ ਜੁੱਤੀਆਂ ਦੇਖ ਦੇਖ ਕੇ।
ਭਾਰੀ ਆ ਨਿੱਗਰ ਇਹ ਹੌਲੀ ਆ ਇਹ ਹੌਲੀ ਆ।
ਹੋਰ ਆਹ ਹੌਲੀ
ਹਾਂਜੀ
ਲੈਣੀ ਤਾਂ ਹੈ ਨਹੀਂ ਤੁਸੀਂ।
ਲੱਗੀ ਲੱਗੀ ਹੋਈ ਆ ਉਹਦੀ ਉਖੜ ਜੋ
ਤੁਸੀਂ ਲੈਣੀ ਆ?
ਹੈਂ ਭੈਣ ਜੀ ਲੈ ਲੈਣਾ
ਲੈਣੀ ਆ ਤੁਸੀਂ?
ਚਾਹੇ ਹੁਣ ਤਾਂ ਮੇਰੇ ਦੇਖ ਕੇ ਦੱਸ ਦਿੰਦੀ ਆ।
ਹਾਂਜੀ ਇਹ ਚੀਜ਼
ਆਹ ਰਬੜ ਦੀ ਹੋਈ ਹੈ ਸਾਰੀਆਂ ਹੀ ਰਬੜ ਦੀਆਂ ਨੇ। ਇੱਥੋਂ ਦੀ ਪੈਂਦੀ ਹੈ।
ਇੱਥੋਂ ਕਹਿਣਾ ਆ ਵੀ ਲੈ ਲਈਏ ਉਹ ਵੀ ਲੈ ਹਾਂਜੀ।
ਆ ਜਾਓ ਕਰਾਂ ਹੁਣ। ਬਸ ਲੇਟ ਹੋ ਜਾਓਗੇ ਫਿਰ ਤੁਸੀਂ।
ਚੱਲ।
ਫਿਰ ਹਨੇਰਾ ਪੈ ਜਾਣਾ ਤੁਹਾਨੂੰ।
ਹਾਂਜੀ।
ਹਨੇਰਾ ਤਾਂ ਨਹੀਂ ਪੈਣਾ, ਉਹਦਾ ਔਖਾ ਹੋ ਜਾਊਗਾ। ਲੇਟ ਹੋ ਜਾਓਗੇ।
ਦੋ ਵੱਜ ਗਏ।
ਲੇਟ ਹੋ ਜਾਓਗੇ ਹੋਰ।
ਚਾਰ ਵੱਜ ਜਾਣੇ ਜਲੰਧਰ ਜਾਂਦੇ ਨੂੰ।
ਜਲੰਧਰ ਜਾਂਦੇ ਨੂੰ।
ਉੱਥੇ ਜਾਂਦੇ ਹਨ ਦੂਜੇ ਥਾਵੇਂ ਲੁਧਿਆਣੇ ਜਾਂਦੇ ਹਨ ਚਾਰ ਪੰਜ ਵੱਜਣਗੇ ਉੱਥੇ।
ਚਲੋ ਹੋ ਗਿਆ ਚਲੋ ਚਲੋ।
ਆ ਦਿਖਾਇਓ ਮਾਸੀ ਟੀ-ਸ਼ਰਟ
ਕੀ ਕਰਦੀਆਂ ਸੀ ਉੱਥੇ ਖੜੀਆਂ?
ਬਸ ਤਾਂ ਤੁਹਾਨੂੰ ਉਡੀਕਦੇ ਸੀ।
ਪਾਣੀ ਪੀਣ ਲੱਗ ਗਿਆ ਸੀ।
ਤੁਹਾਨੂੰ ਉਡੀਕਦੇ ਸੀ।
ਆ ਦਿਖਾਇਓ ਟੀ-ਸ਼ਰਟਾਂ ਜੀ।
ਉਹਨਾਂ ਦਾ ਲਹੂ ਪੀਣ ਲੱਗ ਗਿਆ ਸੀ।
ਸਾਡੇ ਵਾਲੀਆਂ ਦਿਖਾਇਓ।
ਆਹ ਲਓ
ਤੁਸੀਂ ਆ ਆ ਕੀ ਲਿਆ?
ਇਹ ਨੀਕਰ ਤੇ ਟੀ-ਸ਼ਰਟ।
ਆ ਲਿਆ ਮਾਸੀ ਨੇ।
ਕਾ ਲਈ ਆ, ਉਹ ਵੀ ਲਈ ਪੈਂਟ ਸ਼ਰਟ ਵੀ ਲਈ ਆ।
ਆਹ ਦੇ ਇਹਦੇ ਨਾਲ ਟੀ-ਸ਼ਰਟ।
ਇੱਕ ਆਹ ਟੀ-ਸ਼ਰਟ ਲਈ ਆ ਬੈਟਮੈਨ ਵਾਲੀ। ਉਮਰ ਕਿੰਨੀ ਲਿਖੀ ਆ 8-9 ਸਾਲ ਦੀ ਆ।
ਅੱਛਾ ਮਹਾਵੀਰ ਦੇ ਨਾਲ ਦੀ ਲੈ ਲਈ ਮਹਾਵੀਰ ਦੇ ਸੇਮ ਲੈ ਲਈ।
ਅੱਠ ਨੌ ਸਾਲ ਦੀ ਆ।
ਮੈਂ ਕਿਹਾ 9-10 ਸਾਲ ਆਏ ਇਹੀ ਹੋਊਗਾ ਹਨਾ।
ਇਹ ਮਿਣੀ ਆ ਮਿਣੀ
ਹਾਂ 9-10 ਸਾਲ
ਚਲੋ।
ਆ ਮਿਣੀ।
ਮਿਲਣੀ ਆ ਜਿਵੇਂ ਉਹਨੇ ਲਿਖੀ ਤੇ ਇੰਚੀਟੇਪ
ਇੱਕ ਆਹ ਲੈ ਲੈ।
ਆ ਵੀ ਮੁੰਡੇ
ਨਾਲ ਮਿਲ
ਆ ਲਓ।
ਨੂੰ ਲੈ ਲੈ ਆ ਸੋਹਣਾ ਲੱਗਿਆ ਕਾਲਾ।
ਆ ਜਾਓ ਪਾਓ ਬੈਗ ਜਿਹਨਾਂ ਨੂੰ।
ਲਿਫਾਫੇ ਚ ਵੀ ਨਹੀਂ ਪਏ?
ਲਿਫਾਫੇ ਤੇ ਪੈਸੇ ਲੱਗਦੇ ਸੀ।
ਲਫਾਫੇ ਨੀ ਦਿੰਦੇ।
ਵਾਹਿਗੁਰੂ।
ਲਿਫਾਫੇ ਦੇ ਪੈਸੇ ਲੱਗਦੇ ਆ ਕਹਿੰਦੇ।
ਪੈਸੇ ਲੱਗਦੇ ਆ ਉਹਦੇ। ਆ ਸਾਡੀਆਂ ਨੇ।
ਆਹ ਕਰ ਲੋ
ਮਾਸੀ ਆ ਸੋਹਣੇ ਆ ਦੂਜੇ ਕੱਪੜੇ ਵੀ।
ਕਿਹੜੇ?
ਜਿਹੜੀ ਕਾਲੀ ਟੀ-ਸ਼ਰਟ ਨਾਲ ਦੂਜੀ ਕਰੀਮ ਜੀ।
ਹਾਂ ਆ ਮੈਨੂੰ ਪੈਂਟ ਨੀਕਰਾਂ ਨੂਕਰਾਂ ਉਹ ਇਹੋ ਜਿਹੀਆਂ ਘੱਟ ਲੈ ਕੇ ਦਿੰਦੇ ਆ।
ਨਾ ਇਹ ਪਹਿਲੀ ਦੁਕਾਨ ਆ ਵੀ ਜਿੱਥੇ ਲਿਫਾਫੇ ਦੇ ਪੈਸੇ ਲੱਗਦੇ ਆ।
ਮੈਂ ਲੈ ਲਈ ਮੈਂ ਤਾਂ ਲੈ ਲਈ।
ਹਰੇ showroom 'ਚ ਲੱਗਦੇ ਆ ਇਹ।
ਅੱਛਾ।
ਮਾਲ ਚ ਤਾਂ ਹੀ ਲੱਗਦੇ ਆ ਹਰੇਕ ਦੇ।
ਅੱਛਾ ਮੈਂ ਤਾਂ ਪਹਿਲੀ ਵਾਰ ਗੱਲ ਸੁਣੀ।
ਫੜੋ ਤੁਸੀਂ ਚੱਕੋ।
ਉਹ ਬਾਜੇ ਵੈਸੇ ਐ ਨਾ ਹੁਣ ਕੋਈ ਚਲੋ ਤਾਂ ਆਈ।
ਬਚਦੇ ਸੀ ਉਦੋਂ? ਮੈਂ ਸਾਡੇ ਬਚਦੇ ਆ।
ਨਹੀਂ ਵੱਜਦੇ ਮੇਰੇ ਮੇਰੇ ਛੇ ਵੱਜਦੇ ਮੈਨੂੰ ਦੱਸਦੇ ਹੀ ਜਾਂਦੇ ਆ।
ਫੇ ਛੇ ਟੁੱਟੇ ਹੈ ਨਹੀਂ। ਤੁਸੀਂ ਸਾਨੂੰ 4 ਰੁਪਏ ਮੋੜ ਦਿਓ।
ਹੈਂ?
ਤੇ ਆਪਾਂ ਪੈਸੇ ਦੇਣ ਆ ਜਾਂਗੇ ਫਿਰ ਰਹਿਣ।
ਮੈਂ ਟੁੱਟੇ ਸਾਡੇ ਕੋਲ ਛੇ ਹੈ ਨਹੀਂ। ਉਹ ਭਾਈ ਨੂੰ ਕਹਿਣ ਦੇ ਵੀ ਉਹ ਕਰਦੇ ਹੁਣੀ ਮੋੜ ਦੇ।
ਮੈਂ ਕਿਹਾ ਫਿਰ ਪੈਸੇ ਦੇਣ ਆ ਜਾਂਗੇ ਕੱਲ ਨੂੰ।
ਪੈਸੇ ਦੇਣ ਆ ਜਾਓ ਕੱਲ ਨੂੰ ਯਾਰ ਬਹਾਨੇ ਨਾਲ।
ਮਾਸੀ ਹੁਣੀ ਮੋੜੂਗੀ।
ਕਰੂ ਕਰੂ ਪੂਰੇ ਕਰੂ ਪੂਰੇ।
ਨਹੀਂ ਆਹ ਤੇ ਹੈਗੇ ਆ, ਪੰਜ ਪੰਜਾਂ ਦੇ ਕਈ ਨੋਟ ਨੇ।
ਮਾਸੀ ਰੱਖਦੀ ਨਹੀਂ ਆ ਇੱਕ ਅੱਧਾ।
ਮੈਂ ਤਾਂ ਇੱਕ ਰੁਪਈਏ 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 ਦਾ ਹਿਸਾਬ ਕਰਦੀ ਆ ਅਗਲੇ ਨਾਲ।
ਤਾਂ ਹੀ ਤਾਂ ਮੈਂ ਦੇ ਤੇ ਫਿਰ ਅਸੀਂ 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 ਫਿਰ ਛੇ ਛੇ ਕਿਵੇਂ ਰੱਖ ਜਾਂਦੇ ਅਸੀਂ?
ਕੋਰੀ ਕਰਾਰੀ ਆ ਵਾਲੀ ਅੱਠ ਰੁਪਏ ਜ਼ਿਆਦੇ ਦੇ ਦੇ
ਇੱਕ ਵੱਜ ਗਿਆ ਹੁਣ ਇੱਕ ਹੋਰ ਦੋ।
ਚਲ ਕੋਈ ਨਹੀਂ ਆ ਜਾਓ।
ਹੁਣ ਅਗਲੇ ਜਨਮ ਚ ਕਰ ਲਾਂਗੇ।
ਨਹੀਂ ਕੱਲ ਨੂੰ ਆ ਜਾਂਗੇ ਪੈਸੇ ਲੈਣ।
ਕੱਲ ਪੈਸੇ ਦੇਣਾ ਸੀ ਸਾਡੇ।
ਤੇ ਉਹ ਡਿਸਕਾਊਂਟ ਕੀਤਾ ਇਹਨਾਂ ਨੇ ਥੋੜਾ ਬਹੁਤਾ ਤੁਹਾਡੇ ਵਾਲੀਆਂ ਤੇ ਵੀ ਕੀਤਾ।
ਬੈਠੋ ਬੈਠੋ ਚਲੋ।
100 ਰੁਪਈਆ ਕੀਤਾ ਵਾ।
ਚਲੋ ਵਧੀਆ ਚਲੋ ਬੈਠੋ।
ਲੈ ਲਈਆਂ ਤੁਸੀਂ ਸ਼ਰਟਾਂ ਕਮਲ ਲੈ ਲਈਆਂ?
ਲੈ ਲਿਆ।
ਅੱਛਾ।
ਨਹੀਂ ਮੈਂ ਡਿਊਟੀ ਨਹੀਂ ਜਾਣਾ ਜਵਾਕ ਵੀ ਲੈਣੇ ਮੈਂ
ਇਹਨਾਂ ਵਿਚਾਰਿਆਂ ਨੇ।
ਲਓ ਜੀ ਹੁਣ ਅਸੀਂ ਵਾਪਸ ਪਹੁੰਚਣ ਵਾਲੇ ਹਾਂ। ਮੰਮੀ ਉਹਨਾਂ ਨੂੰ ਫੋਨ
ਬਸ ਚੜਾਏ ਸੀ ਉਹਨਾਂ ਨੂੰ ਤੇ ਸ਼ਾਪਿੰਗ ਸ਼ੂਪਿੰਗ ਚੱਲ ਕਰਾਤੀ ਸੀਗੀ ਮਾਸੀ ਨੇ ਦੋ ਜਵਾਕਾਂ ਨੂੰ ਆਪਦੇ ਨੂੰ ਲੈ ਲਏ ਨੇ ਟੀ-ਸ਼ਰਟਾਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਹੀ ਆ ਤੇ ਵਾਪਸੀ ਤੇ ਆ ਗਏ ਬਸ ਹੁਣ।
ਤੇ ਉਹਨਾਂ ਨੂੰ ਫੋਨ ਕੀਤਾ ਸੀਗਾ ਕਹਿੰਦੇ ਸਾਨੂੰ ਬੱਸ ਮਿਲ ਗਈ। ਜਲੰਧਰ ਛੱਡ ਆਈ ਸੀ ਬੱਸ ਅੱਡੇ। ਤੇ ਇਸ ਤੇ ਬਾਹਰੋਂ ਹੀ ਮੁੜ ਆਏ। ਕਿਉਂਕਿ ਸਾਡੇ ਬੱਚੇ ਸਕੂਲ ਤੋਂ ਆਉਣ ਵਾਲੇ ਨੇ। ਉਹਨਾਂ ਨੂੰ ਬੱਸ ਮਿਲ ਗਈ ਉਹ ਪਹੁੰਚ ਜਾਣਗੇ ਉਹ ਤਕਰੀਬਨ 2 ਵਜੇ ਨੂੰ ਪਹੁੰਚ ਜਾਣਗੇ। 2 ਘੰਟੇ ਲੱਗਣਗੇ ਲੁਧਿਆਣੇ ਪਹੁੰਚਣ ਨੂੰ ਉਹਨਾਂ ਨੂੰ। ਤੇ ਫਿਰ ਮੰਮੀ ਨੇ ਅੱਗੇ ਰਾਏਕੋਟ ਜਾਣਾ ਵਾ।
ਮਾਸੀ ਦੇ ਤਰੀਕੇ ਜਾਣਾ ਵਾ।
ਉਹਨਾਂ ਨੇ ਜਵਾਕ ਲੈ ਕੇ ਆਉਣੇ ਅੱਗੇ ਆਪ ਪੋਤਾ ਪੋਤੀ ਟਿਊਸ਼ਨ ਤੋਂ।
ਹਾਂ ਪੁੱਤ ਪੁੱਤ ਟਿਊਸ਼ਨ ਗਏ ਹੋਏ ਨੇ ਮੇਰੇ ਭਤੀਜਾ ਤੇ ਭਤੀਜੀ ਟਿਊਸ਼ਨ ਗਏ ਹੋਏ ਨੇ ਰਾਏਕੋਟ।
ਬਹੁਤ ਭਰਿਆ ਪਿਆ ਚੰਡੀਗੜ੍ਹ।
ਤੇ ਤਾਂ ਕਰਕੇ ਫਿਰ ਉਹਨਾਂ ਨੇ ਉੱਥੋਂ ਉਹਨਾਂ ਨੂੰ ਲੈ ਕੇ ਆਉਣਾ ਵਾ 6 ਵਜੇ ਨੂੰ। ਮੰਮੀ ਨੇ ਉੱਥੇ ਰਾਏਕੋਟ ਜਾਣਗੇ।